ਉਹ ਕੁੱਲਾਂ ਤਰ ਜਾਂਦੀਆਂ ਉਹਨਾਂ ਦੀਆਂ ਨੇ ਜਿਹੜੇ ਸੁਣਦੇ ਨੇ। ਚਿੱਤ ਲਾ ਕੇ ਜੋ ਸੁਣਦੇ ਬਾਣੀ, ਕੁੱਲਾਂ ਤਰ ਜਾਂਦੀਆਂ। ਚਿੱਤ ਲਾ ਕੇ ਜੋ ਸੁਣਦੇ ਬਾਣੀ, ਕੁੱਲਾਂ ਤਰ
ਜਾਂਦੀਆਂ। ਚਿੱਤ ਲਾ ਕੇ ਸੁਣਦੇ ਬਾਣੀ, ਕੁੱਲਾਂ ਤਰ ਜਾਂਦੀਆਂ। ਚਿੱਤ ਲਾ ਕੇ ਜੋ ਸੁਣਦੇ ਬਾਣੀ, ਕੁੱਲਾਂ ਤਰ ਜਾਂਦੀਆਂ। ਚਿੱਤ ਲਾ ਕੇ ਜੋ ਸੁਣਦੇ ਬਾਣੀ, ਕੁੱਲਾਂ ਤਰ ਜਾਂਦੀਆਂ। ਚਿੱਤ ਲਾ ਕੇ ਜੋ ਸੁਣਦੇ ਬਾਣੀ।
ਚਿੱਤ ਲਾ ਕੇ ਸੁਣਦੇ ਬਾਣੀ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ, ਚਿੱਤ ਲਾ ਕੇ ਸੁਣਦੇ ਜੋ ਬਾਣੀ, ਚਿੱਤ ਲਾ ਕੇ ਪੜ੍ਹਦੇ ਬਾਣੀ।
ਓ ਚਿੱਤ ਲਾ ਕੇ ਪੜ੍ਹਦੇ ਬਾਣੀ, ਚਿੱਤ ਲਾ ਕੇ ਸੁਣਦੇ ਬਾਣੀ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ, ਚਿੱਤ ਲਾ ਕੇ ਜੋ ਸੁਣਦੇ ਬਾਣੀ, ਚਿੱਤ ਲਾ ਕੇ ਪੜ੍ਹਦੇ ਬਾਣੀ, ਚਿੱਤ ਲਾ ਕੇ ਜੋ ਸੁਣਦੇ ਬਾਣੀ, ਚਿੱਤ ਲਾ ਕੇ ਪੜ੍ਹਦੇ ਬਾਣੀ, ਚਿੱਤ ਲਾ ਕੇ ਜੋ ਸੁਣਦੇ ਬਾਣੀ।
ਹਾਂਜੀ, ਕੁੱਲਾਂ ਤਰ ਜਾਂਦੀਆਂ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ, ਚਿੱਤ ਤਰ ਜਾਂਦੀਆਂ, ਚਿੱਤ ਲਾ ਕੇ ਜੋ ਸੁਣਦੇ ਬਾਣੀ,
ਕੁੱਲਾਂ ਤਰ ਜਾਂਦੀਆਂ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ, ਕੁੱਲਾਂ ਤਰ ਜਾਂਦੀਆਂ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ, ਕੁੱਲਾਂ ਤਰ ਜਾਂਦੀਆਂ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ, ਕੁੱਲਾਂ ਤਰ ਜਾਂਦੀਆਂ, ਚਿੱਤ ਲਾ ਕੇ ਜੋ ਪੜ੍ਹਦੇ ਬਾਣੀ।
ਹਾਂਜੀ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ। ਆਪ ਤਰੈ ਸਗਲੇ ਕੁਲ ਤਰੇ, ਹਰ ਦਰਗਹਿ ਪਤ ਸਿਉ ਜਾਏ। ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਸੁਣਿਓ ਧਿਆਨ ਨਾਲ। ਮਹਾਰਾਜ ਕਹਿੰਦੇ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਪ੍ਰਧਾਨਗੀ ਦਿੱਤੀ ਹੈ ਕੀਰਤਨ। ਕੀਰਤਨ ਤੋਂ ਭਾਵ ਪਾਤਸ਼ਾਹ ਦੀ ਸਿਫਤ ਸਲਾਹ। ਆ ਵੀ ਕੀਰਤਨ ਹੈ ਜੋ ਸਾਜ਼ਾਂ ਨਾਲ ਕਰਦੇ ਆ। ਇੱਕ ਕੀਰਤਨ ਹੁੰਦਾ ਹੈ ਮਾਲਕ ਦੀ ਕੀਰਤੀ ਕਰਨੀ, ਪਾਤਸ਼ਾਹ ਦੀ ਸੋਭਾ ਕਰਨੀ, ਵਡਿਆਈ ਕਰਨੀ, ਤੇ ਇਹਨੂੰ ਕੀਰਤਨ ਭਗਤੀ ਕਿਹਾ ਪਾਤਸ਼ਾਹ ਨੇ। ਬੋਲੋ ਸਤਨਾਮ। ਪ੍ਰਧਾਨਗੀ ਦਿੱਤੀ ਹੈ। ਪਾਤਸ਼ਾਹ ਕਹਿੰਦੇ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜਿਹੜੇ ਗੁਰਮੁਖ ਜਨ ਧਿਆਨ ਲਾ ਕੇ ਜਪਦੇ ਨੇ, ਜਿਹੜੇ ਗੁਰਮੁਖ ਜਨ ਸੁਰਤ ਜੋੜ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ।